ਐਂ ਲੱਗਦਾ ਕਿ 5 ਮਿੰਟ ਵਿੱਚ MSP ਦੇਣ ਵਾਲੀ ਬੀਬੀ ਦੇ ਅੰਦਰੋਂ ਕਾਹਲ ਨਹੀਂ ਜਾਂਦੀ ਪਈ। ਹੈਰਾਨੀ ਦੀ ਗੱਲ ਹੈ ਕਿ ਹੁਣ ਤੱਕ ਆਉਂਦੇ ਆਉਂਦੇ ਵੀ ਐਨੀ ਕਾਹਲੀ ਦੇ ਵਿੱਚ ਫੈਸਲਾ ਲੈ ਲਿਆ ਔਰ ਐਨੀ ਕਾਹਲੀ ਦੇ ਵਿੱਚ ਦੁਬਾਰਾ ਘਰ ਵਾਪਸੀ ਹੋ ਗਈ। ਸਮਝ ਨਹੀਂ ਆਇਆ ਆਖਿਰ ਹੋਇਆ ਕੀ ਹੈ। ਇਸੇ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, anmol gagan maan ਕਾਹਲੀ ਦੇ ਵਿੱਚ ਹੀ ਚਲ ਗਏ, ਕਾਹਲੀ ਦੇ ਵਿੱਚ ਹੀ ਵਾਪਸ ਆ ਗਏ। ਅੱਜ ਦੇ ਲੀਡਰਾਂ ਅੰਦਰ ਇਹ ਕਾਹਲੀ ਹੁਣੀ ਤੁਸੀਂ ਦੇਖੀ ਹੈ ਜਾਂ ਪਹਿਲਾਂ ਵੀ ਇਦਾਂ ਦੇਖਣ ਨੂੰ ਮਿਲਦਾ ਰਿਹਾ?
ਨਹੀਂ, ਪਹਿਲਾਂ ਵੀ ਕਾਫੀ ਜਿਹੜਾ ਇਹ ਚੀਜ਼ਾਂ ਰਾਜਨੀਤੀ ਦੇ ਵਿੱਚ, ਵੈਸੇ ਇੱਕ ਗੱਲ ਦੱਸਾਂ ਜੀ, ਕੋਸ਼ਿਸ਼ ਇਤਬਾਰ ਨਹੀਂ ਕੀਤਾ ਜਾ ਸਕਦਾ। ਰਾਜਨੀਤੀ ਦੇ ਵਿੱਚ ਟਿਕਟ ਕਿਤੋਂ ਮਿਲਦੀ ਹੈ ਤੇ ਲੀਡਰ ਚੁਣਾਵ ਕਿਤੋਂ ਲੜਦੇ ਨੇ। ਤੁਸੀਂ ਦੇਖਿਆ ਹੋਣਾ ਕਈਆਂ ਨੂੰ ਟਿਕਟ ਜਿਹੜੀ ਹੈ ਉਹ ਮਿਲੀ ਮਿਲੀ ਛੱਡ ਕੇ ਤੇ ਦੂਜੀਆਂ ਪਾਰਟੀਆਂ 'ਚ ਚਲੇ ਜਾਂਦੇ ਤੇ ਉੱਧਰੋਂ ਚੋਣ ਲੜਦੇ ਆ। ਕਿਸੇ ਨੇ ਸੋਚਿਆ ਸੀ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਕਾਂਗਰਸ ਤੋਂ ਜਿੱਤਦੇ ਆ ਰਹੇ ਆ, ਲੁਧਿਆਣੇ ਤੋਂ ਉਹਨਾਂ ਨੇ ਫੇਰ ਜਿੱਤ ਜਾਣਾ ਸੀ, ਪਰ ਉਹ BJP ਤੋਂ ਲੜੇ ਤੇ BJP ਤੋਂ ਹਾਰ ਗਏ। ਕਦੀ ਸਿਆਸਤ 'ਚ ਸੋਚਿਆ ਜਾ ਸਕਦਾ BJP 'ਚੋਂ ਹਾਰ ਗਏ, ਫਿਰ ਕੇਂਦਰ ਦੇ ਮੰਤਰੀ ਬਣ ਗਏ। ਸੋ ਸਿਆਸਤ ਦੇ ਵਿੱਚ ਕੁਛ ਵੀ ਹੋ ਸਕਦਾ। ਤੁਸੀਂ ਹੁਣ ਤਾਂ ਖਾਸ ਕਰਕੇ ਨਾ ਬਈ ਇੰਨੀ ਸਿਆਸਤ ਜਿਹੜੀ ਆ ਉਹ ਕਿਰਦਾਰ ਵਾਲੀ ਨਹੀਂ ਰਹਿ ਗਈ ਕਿ ਹੁਣ ਜੇ ਤੁਸੀਂ ਕਹੋ ਕਿ ਅਸੀਂ ਇੱਕ ਪਾਰਟੀ ਨਾਲ ਦਿਲੋਂ ਜਾਨ ਨਾਲ ਜੁੜੇ ਹਾਂ, ਇੱਕੋ ਪਾਰਟੀ ਦੇ ਸਕੇ ਹਾਂ, ਇੱਕੋ ਪਾਰਟੀ 'ਚ ਰਹਿਣਾ, ਤੇ ਹੁਣ ਕਿਤੇ ਉਹ ਚੀਜ਼ਾਂ ਨਹੀਂ ਰਹੀਆਂ ਨਾ। ਦੇਖੋ ਤੁਸੀਂ, ਕੈਪਟਨ ਅਮਰਿੰਦਰ ਸਿੰਘ ਅਕਾਲੀ ਦਲ 'ਚ ਹੁੰਦੇ ਸੀ, ਚਲੋ ਉਹਨਾਂ ਨੇ ਰਿਜ਼ਾਈਨ ਕੀਤਾ, ਕਾਂਗਰਸ 'ਚ ਆਏ। ਕਾਂਗਰਸ ਨੇ ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਦੋ ਵਾਰ ਉਹ ਪੰਜਾਬ ਦੇ ਪ੍ਰਧਾਨ ਬਣੇ ਕਾਂਗਰਸ ਦੇ, ਔਰ ਉਹਨਾਂ ਕਰਕੇ ਪੰਜਾਬ ਦੇ ਕਈ ਕਾਂਗਰਸੀ ਲੀਡਰਾਂ ਨੂੰ ਜਿਹੜਾ ਖੁੱਡੇ ਲਾਈਨ ਲਾਣਾ ਪਿਆ ਹਾਈ ਕਮਾਨ ਨੂੰ, ਭਾਵੇਂ ਮਹਿੰਦਰ ਸਿੰਘ ਕੇਪੀ ਸੀਗੇ, ਸ਼ਮਸ਼ੇਰ ਸਿੰਘ ਦੁੱਲੋ ਸੀਗੇ, ਪ੍ਰਤਾਪ ਸਿੰਘ ਬਾਜਵਾ ਸੀਗੇ, ਇਹ ਸਾਰੀ ਲੌਬੀ ਜਿਹੜੀ ਹੈ, ਰਜਿੰਦਰ ਕੌਰ ਭੱਠਲ ਸੀ, ਇਸ ਚਰਨਜੀਤ ਚੰਨੀ ਨੂੰ ਵੀ ਨਹੀਂ ਜ਼ਿਆਦਾ ਉਹਨਾਂ ਨੇ ਤਰਜੀਹ ਦਿੱਤੀ। 4.5 ਸਾਲ ਨਵਜੋਤ ਸਿੰਘ ਸਿੱਧੂ ਦੀਆਂ ਵੀ ਗੱਲਾਂ ਸੁਣੀਆਂ, ਕੈਪਟਨ ਨੂੰ ਹਾਵੀ ਰੱਖਿਆ। ਲੇਕਿਨ ਜਦੋਂ ਹਾਈ ਕਮਾਨ ਨੇ ਕੈਪਟਨ ਨੂੰ ਬਦਲਿਆ ਤੇ ਕੈਪਟਨ ਨੇ ਦਿਨ ਲਾਏ ਛੱਡਣ ਲੱਗਿਆ ਕਾਂਗਰਸ ਨੂੰ, ਕੁਛ ਨਹੀਂ ਦੇਖਿਆ ਵੀ ਕਾਂਗਰਸ ਨੇ ਮੈਨੂੰ ਕਿੰਨਾ ਨਾਮ ਦਿੱਤਾ ਸੂਬੇ 'ਚ। ਸੋ ਇਹ ਹੁਣ ਮੰਨ ਲਓ ਜਿਹੜੇ ਮਨਪ੍ਰੀਤ ਬਾਦਲ ਹੈ, ਜੇ ਮੈਂ ਇਹਨਾਂ ਦੀ ਉਦਾਹਰਨ ਦੇਵਾਂ, ਮਨਪ੍ਰੀਤ ਬਾਦਲ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੀ ਵਾਰ ਗਿੱਦੜਬਾਹੇ ਤੋਂ ਚੋਣ ਲੜਾਈ, ਜਿਮਨੀ ਚੋਣ ਲੜੀ, ਹਿੱਕ ਦੀ ਲੜਾਈ ਬਣਾਈ ਕਾਂਗਰਸ ਉੱਤੇ, ਕਾਂਗਰਸ ਦੇ ਨਾਲ, ਔਰ ਜਿੱਤ ਕੇ ਮਨਪ੍ਰੀਤ ਬਾਦਲ ਨੂੰ ਲਾਂਚ ਕੀਤਾ ਗਿੱਦੜਬਾਹੇ ਤੋਂ।
ਉਹਨਾਂ ਨੇ ਪੰਜਾਬ ਦਾ ਮੰਤਰੀ ਵੀ ਬਣਾਇਆ। 2012 ਤੋਂ ਪਹਿਲਾਂ ਛੱਡ ਕੇ ਆਪਣੀ ਪਾਰਟੀ ਬਣਾ ਲਈ PPP, ਫਿਰ ਉਹ ਪਾਰਟੀ ਕਾਂਗਰਸ 'ਚ ਲੈ ਗਏ, ਫਿਰ ਕਾਂਗਰਸ ਦੇ ਮੰਤਰੀ ਬਣੇ, ਕਾਂਗਰਸ 'ਚ ਰਹੇ 5 ਸਾਲ। ਜਦੋਂ ਦੇਖਿਆ ਹੁਣ ਕਾਂਗਰਸ ਦੀ ਸਰਕਾਰ ਜਾ ਰਹੀ ਹੈ, ਭਾਰਤੀ ਜਨਤਾ ਪਾਰਟੀ ਚਲੇ ਗਏ। ਸੋ ਕੋਈ ਕਿਰਦਾਰ ਨਹੀਂ ਨਾ ਹੁਣ ਲੀਡਰਾਂ ਦਾ, ਕੋਈ ਕਿਰਦਾਰ ਨਹੀਂ ਹੈਗਾ ਵੀ ਕੁਛ ਨਹੀਂ ਕਿਹਾ ਜਾ ਸਕਦਾ। ਅੱਜ ਸਵੇਰੇ ਕਾਂਗਰਸ 'ਚ ਹੋ, ਸ਼ਾਮੀ ਕਿਤੇ ਹੋ, ਪਰਸੋਂ ਕਿਤੇ ਹੋ, ਕੁਛ ਨਹੀਂ ਕਿਹਾ ਜਾ ਸਕਦਾ। ਪਾਰਟੀ ਦੇ ਵਿੱਚ ਕੌਣ ਆ ਰਿਹਾ, ਕੌਣ ਜਾ ਰਿਹਾ। ਹੁਣ ਡਿੰਪੀ ਢਿੱਲੋਂ ਅਕਾਲੀ ਦਲ ਹੋਰਾਂ ਦੇ ਤਗੜੇ ਲੀਡਰ ਸੀਗੇ, ਛੱਡ ਗਏ, ਛੱਡ ਕੇ ਆਮ ਆਦਮੀ ਪਾਰਟੀ ਤੋਂ ਗਿੱਦੜਬਾਹੇ ਤੋਂ MLA ਬਣ ਗਿਆ। ਹੁਣ ਕੀ ਨਾਮ ਉਹ ਦੇਖੋ ਤੁਸੀਂ, ਸੋਹਣ ਸਿੰਘ ਠੰਡਲ, ਜਿਮਣੀ ਚੋਣਾਂ ਤੋਂ ਪਹਿਲਾਂ BJP 'ਚ ਆਏ ਆ, BJP ਤੋਂ ਹਾਰੇ ਆ, ਫਿਰ ਅਕਾਲੀ ਦਲ 'ਚ ਵਾਪਸ ਚਲੇ ਗਏ। ਮਤਲਬ ਯਾਰ ਕੋਈ ਤਾਂ ਸਿਰਾ ਰੱਖ ਲਓ, ਕੋਈ ਤਾਂ ਚੀਜ਼ ਰੱਖ ਲਓ ਬਈ ਠੀਕ ਹੈ ਯਾਰ, ਕੋਈ ਤਾਂ ਸਾਡਾ ਅੰਦਰ ਜ਼ਮੀਰ ਰੱਖ ਲਓ ਵੀ ਅਸੀਂ ਕਿਹੜੀ ਪਾਰਟੀ ਦੇ ਨਾਲ ਜੁੜੇ ਹਾਂ ਅਤੇ ਕਿੱਥੋਂ ਜਾ ਕੇ। ਫਿਰ ਇੱਦਾਂ ਲੱਗਦਾ ਜਿਵੇਂ ਯਾਰ ਦਿੱਲੀ ਗਏ ਡੈਪੂਟੇਸ਼ਨ 'ਤੇ, IB 'ਚ ਜਾਂ CBI 'ਚ ਗਏ ਆ, ਉੱਥੋਂ ਕੰਮ ਕਰਕੇ ਫਿਰ ਪੰਜਾਬ ਪੁਲਿਸ 'ਚ ਵਾਪਸ ਆ ਗਏ। ਮੈਨੂੰ ਤਾਂ ਇੱਦਾਂ ਜਾਪਣ ਲੱਗ ਪੈਂਦਾ ਹੁਣ ਜਦੋਂ ਕੋਈ ਸਿਆਸਤਦਾਨ ਪਾਰਟੀ ਚੇਂਜ ਕਰਦਾ ਨਾ, ਬਦਲਦਾ, ਅਤੇ ਮੈਨੂੰ ਲੱਗਦਾ ਬਸ ਥੋੜ੍ਹੇ ਦਿਨ ਲਈ ਗਿਆ, ਫਿਰ ਵਾਪਸ ਆ ਜਾਣਾ। ਸੋ ਇਹ ਕਿਰਦਾਰ ਜਿਹੜਾ ਨਾ ਪੰਜਾਬ ਦੇ ਲੀਡਰਾਂ ਦਾ, ਖਾਸ ਕਰਕੇ ਚਲੋ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਬਹੁਤ ਬਦਲ ਚੁੱਕਾ ਹੋਇਆ। ਔਰ ਕਿਸੇ ਦੀ ਤੁਸੀਂ ਸਹੁੰ ਨਹੀਂ ਖਾ ਸਕਦੇ, ਕਿਸੇ ਦੀ ਵੀ, ਬਈ ਇਹ ਲੀਡਰ ਜਿਹੜਾ ਵਾ ਇਹ ਪੱਕਾ ਆਪਣੀ ਪਾਰਟੀ ਨਾਲ ਜੁੜਿਆ ਹੋਇਆ। ਕਿਸੇ ਦੀ ਨਹੀਂ ਸਹੁੰ ਖਾਧੀ ਜਾ ਸਕਦੀ, ਕੁਛ ਵੀ ਹੋ ਸਕਦਾ। ਜਿਹਦੇ ਨਾਲ ਬੈਠ ਕੇ ਤੁਸੀਂ ਸ਼ਾਮੀ ਰੋਟੀ ਖਾਂਦੇ ਹੋਵੋ, ਉਹ ਪਾਰਟੀਆਂ ਦੀਆਂ ਪਲੈਨਿੰਗ ਕਰਦਾ ਹੋਵੇ, ਸਵੇਰੇ ਪਤਾ ਲੱਗੇ ਦੂਜੀ ਪਾਰਟੀ ਨੂੰ ਜੁਆਇਨ ਕਰ ਗਿਆ। ਕੋਈ ਪਤਾ ਲੱਗਦਾ? ਕੁਛ ਪਤਾ ਹੀ ਨਹੀਂ ਲੱਗਦਾ। ਹੁਣ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ 'ਚ ਕਿੰਨੇ ਲੀਡਰ ਆਏ। ਸੁੱਚਾ ਸਿੰਘ ਛੋਟੇਪੁਰ ਸੀਗੇ ਪੰਜਾਬ ਦੇ ਪ੍ਰਧਾਨ, ਕਦੋਂ ਲਾਹ ਤਾ, ਕਦੋਂ ਤੋੜਤਾ, ਪਤਾ ਹੀ ਨਹੀਂ ਚੱਲਿਆ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। 4 ਮੈਂਬਰ ਪਾਰਲੀਮੈਂਟ ਜਿੱਤੇ 2014 'ਚ, ਡਾਕਟਰ ਧਰਮਵੀਰ ਗਾਂਧੀ ਛੱਡ ਗਏ, ਹੁਣ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ। ਹਰਿੰਦਰ ਖਾਲਸਾ, ਪ੍ਰੋਫੈਸਰ ਸਾਧੂ ਸਿੰਘ ਅਤੇ ਭਗਵੰਤ ਮਾਨ। ਅਤੇ ਕੁਛ ਪਤਾ ਲੱਗਦਾ? ਕੁਛ ਨਹੀਂ ਪਤਾ ਲੱਗਦਾ। ਮੈਂ ਤਾਂ ਹੈਰਾਨਗੀ ਦੀ ਇਸ ਗੱਲ 'ਤੇ ਡਾਕਟਰ ਸੁਖਵਿੰਦਰ ਸੁੱਖੀ ਆ, ਬਸਪਾ 'ਚ ਸੀਗੇ, ਅਕਾਲੀ ਦਲ 'ਚ ਆਏ, ਅਕਾਲੀ ਦਲ ਨੇ MLA ਬਣਾਇਆ, ਅਕਾਲੀ ਦਲ ਨੇ ਮੈਂਬਰ ਪਾਰਲੀਮੈਂਟ ਲੜਾਈ, ਮੈਂਬਰ ਪਾਰਲੀਮੈਂਟ ਲੜੀ ਜਿਮਨੀ ਚੋਣ ਲੜ ਕੇ ਫਿਰ MLA ਸੀਗੇ, ਆਮ ਆਦਮੀ ਪਾਰਟੀ ਚਲੇ ਗਏ। ਕੁਛ ਮਤਲਬ ਕਿਹੜੀ ਪਾਰਟੀ ਤੋਂ ਅਸੀਂ ਜਿੱਤੇ ਹਾਂ, ਕਿਹੜੀ ਪਾਰਟੀ ਤੋਂ ਸ਼ੁਰੂ ਹੋਏ ਹਾਂ, ਕਿੱਥੋਂ ਅਸੀਂ ਜਿੱਤੇ ਹਾਂ, ਕਿੱਥੇ ਪਹੁੰਚੇ ਹਾਂ। ਕੋਈ ਤੁਹਾਡੀਆਂ ਰੂਟਸ ਜਿਹੜੀਆਂ ਹੁੰਦੀਆਂ ਨਾ, ਬੇਸਿਕ ਹੀ ਹੁੰਦਾ। ਜਦੋਂ ਤੁਸੀਂ ਕਿਸੇ ਸਿਆਸੀ ਪਾਰਟੀ ਨਾਲ ਜੁੜਦੇ ਹੋ, ਤੁਸੀਂ ਉਹਦੇ ਜ਼ਮੀਨੀ ਤੌਰ ਦੇ ਉੱਤੇ ਉਹਦੇ ਮਿਸ਼ਨ ਨਾਲ ਜੁੜਦੇ ਹੋ, ਕਿਉਂਕਿ ਹਰ ਪਾਰਟੀ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ, ਹਰ ਪਾਰਟੀ ਦਾ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ। ਕਈ ਪਾਰਟੀਆਂ ਸੈਕੂਲਰ ਹੈ, ਕੋਈ ਨਾਨ ਸੈਕੂਲਰ ਹੈਗੀਆਂ, ਇਸ ਕਰਕੇ ਇੱਕ ਵਿਚਾਰਧਾਰਾ ਬਣੀ ਹੁੰਦੀ ਆ।
ਔਰ ਉਹ ਵਿਚਾਰਧਾਰਾ ਦੇ ਨਾਲ ਹੀ ਤੁਸੀਂ ਅੱਗੇ ਗਰੋ ਕਰਦੇ ਹੋ, ਵੱਧਦੇ ਹੋ। ਲੇਕਿਨ ਹੁਣ ਜਿਹੜੀ ਉਹ ਜ਼ਮੀਨ ਦੇ ਅੰਦਰਲੀ ਵਿਚਾਰਧਾਰਾ, ਉਹ ਸਿਆਸੀ ਲੀਡਰਾਂ ਦੇ ਕਿਰਦਾਰ 'ਚੋਂ ਖਤਮ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜੀ ਮੇਰੀ ਆਪਣੀ ਇੱਕ ਸੋਚ ਹੈ ਕਿ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ BJP ਹੋਵੇ, ਚਾਹੇ ਅਕਾਲੀ ਦਲ ਹੋਵੇ, ਮੈਂ ਹੁਣ ਮੇਰਾ ਤਾਂ ਯਕੀਨ ਜਿਹਾ ਉੱਦਾਂ ਹੀ ਨਹੀਂ ਹੁੰਦਾ ਯਾਰ। ਮੈਂ ਕਹਿੰਦਾ ਹੁਣ ਠੀਕ ਹੈ ਯਾਰ, ਥੋੜ੍ਹੇ ਦਿਨ ਲਈ ਘੁੰਮਣ ਫਿਰਨ ਗਏ, ਇਹਨਾਂ ਨੇ ਵਾਪਸੀ ਆ ਜਾਣਾ। ਸੋ anmol gagan maan ਦੀ ਤੁਸੀਂ ਸਪੈਸੀਫਿਕ ਗੱਲ ਕਰਦੇ ਹੋ, ਅਸਤੀਫਾ ਦਿੱਤਾ, ਮੈਨੂੰ ਲੱਗਿਆ ਪਾਰਟੀ ਨੇ ਲੈ ਲਿਆ ਅਸਤੀਫਾ ਇਹਨਾਂ ਕੋਲੋਂ, ਅਤੇ ਮੁੜ ਕੇ ਫਿਰ ਪਾਰਟੀ ਹੀ ਨਹੀਂ ਵਾਪਸ ਕਰਾ ਦਿੱਤਾ ਔਰ ਕਹਿ ਤਾ ਮੈਂ ਸਿਆਸਤ ਛੱਡਤੀ। ਕਿੱਡਾ ਵੱਡਾ ਫੈਸਲਾ ਲਿੱਤਾ ਕਿ ਮੈਂ ਅੱਜ ਤੋਂ ਬਾਅਦ ਸਿਆਸਤ ਤੋਂ ਸੰਨਿਆਸ ਲੈ ਲਿਆ ਔਰ ਫਿਰ ਵਾਪਸ ਲੈ ਲਿਆ। ਇਸ ਦਾ ਮਤਲਬ ਕੋਈ ਕਿਰਦਾਰ ਹੀ ਨਹੀਂ ਹੈਗਾ, ਕੋਈ ਜ਼ਬਾਨ ਹੀ ਹੈ ਨਹੀਂ ਗੀ। ਸਾਡੇ ਲੋਕਾਂ ਨੂੰ ਵੀ ਇਹਨਾਂ ਬਾਰੇ ਡਿਸਕਸ ਕਰਨਾ ਪੈਂਦਾ। ਸਾਡੀ ਪ੍ਰੋਬਲਮ ਸਭ ਤੋਂ ਵੱਡੀ ਕੀ ਬਣ ਗਈ ਹੈ, ਸਾਡੀ ਮਜਬੂਰੀ ਪੱਤਰਕਾਰਾਂ ਦੀ ਇਹ ਬਣ ਗਈ ਹੈ ਕਿ ਸਾਨੂੰ ਇਹਨਾਂ ਬਾਰੇ ਵਿਚਾਰ ਕਰਨਾ ਪੈਂਦਾ ਔਰ ਜ਼ਬਰਦਸਤੀ ਕਰਨਾ ਪੈਂਦਾ। ਅੱਜ ਵੀ ਕਰ ਰਹੇ ਹਾਂ, ਜ਼ਬਰਦਸਤੀ ਕਰਨਾ ਪੈਂਦਾ। ਹਾਲਾਂਕਿ ਅੰਦਰੋਂ ਆਉਂਦਾ ਯਾਰ ਇਹਨਾਂ ਦਾ ਕੀ ਸਿਰ ਹੈ, ਕੱਲ੍ਹ ਨੂੰ ਅੱਜ ਹੁਣ anmol gagan maan ਹੈਗੀ, ਫਿਰ ਸ਼ਾਮੀ ਅਸਤੀਫਾ ਦੇ ਦੇ, ਅਸੀਂ ਕੀ ਕਰ ਲਾਂਗੇ। ਮਤਲਬ ਆਪਣਾ ਹੀ ਆਪਣੇ ਆਪ 'ਤੇ ਯਕੀਨ ਸਾਨੂੰ ਆਪਣੇ ਆਪ ਤੋਂ ਚੱਕਿਆ ਜਾਣਾ ਸ਼ੁਰੂ ਹੋ ਗਿਆ। ਸੋ ਜੋ ਮੈਨੂੰ ਪਤਾ ਲੱਗਿਆ, anmol gagan maan ਦਾ ਹਾਈ ਕਮਾਨ 'ਚ ਜਿਹੜੇ ਮਨੀਸ਼ ਸਿਸੋਦੀਆ, ਉਹਨਾਂ ਨਾਲ ਥੋੜ੍ਹੀ ਖਟਪਟ ਹੋਈ ਆ ਔਰ ਉਹ 15 ਜੁਲਾਈ ਨੂੰ ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮਿਲ ਕੇ ਵੀ ਆਏ ਆ। ਲੇਕਿਨ ਆ ਕੇ ਫਿਰ ਉੱਦਾਂ ਹੀ ਉਹਨਾਂ ਨਾਲ ਜਦੋਂ ਟਰੀਟ ਜਿਹਾ ਹੋਇਆ ਵੀ ਥੋੜ੍ਹੇ ਦਿਨ ਤਾਂ ਠੀਕ ਰਿਹਾ, ਫਿਰ ਉਹਨਾਂ ਨੂੰ ਲੱਗਿਆ ਕਿ ਮੈਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਅਚਾਨਕ ਜਿਹੜਾ ਇਹ ਕਨਸੋਹਾਂ ਲੱਗਣ ਲੱਗ ਪਈਆਂ, ਜਿਹੜੇ ਗਿੱਲ ਨੇ ਉਹਨਾਂ ਨੂੰ ਜੁਆਇਨ ਕਰਾਇਆ ਜਾ ਰਿਹਾ। ਫਿਰ ਉਹਨੂੰ ਲੱਗਿਆ ਕਿ ਮੇਰੇ ਸਿਰ 'ਤੇ ਕੋਈ ਲੀਡਰ ਬਿਠਾਉਣਗੇ, ਇਸ ਨਾਲੋਂ ਚੰਗਾ ਪਹਿਲਾਂ ਮੈਂ ਜਲੀਲ ਹੋਣਾ, ਮੈਂ ਛੱਡ ਦੇਵਾਂ।
ਨਹੀਂ, ਮਨੀਸ਼ ਸਿਸੋਦੀਆ ਦੀ ਤੁਸੀਂ ਗੱਲ ਕੀਤੀ, ਇਹ ਐਪੀਸੋਡ ਕੀ ਹੈ?
ਦੇਖੋ ਜੋ ਕਿਉਂਕਿ ਦੇਖੋ ਸਿੱਧੀ ਜਿਹੀ ਗੱਲ ਹੈ ਕਿ ਜਿੱਥੇ anmol gagan maan ਹੈ MLA, ਉਹ ਪੰਜਾਬ ਦਾ ਸਭ ਤੋਂ ਵੱਡਾ ਰੈਵਨਿਊ ਦਾ ਸੈਂਟਰ ਹੈ। ਡੇਰਾ ਬੱਸੀ, ਖਰੜ, ਸਾਰੇ ਫਲੈਟਸ, ਸਾਰਾ ਚੰਡੀਗੜ੍ਹ ਉੱਥੇ ਆ, ਠੀਕ ਹੈ ਨਾ, ਮੁੱਲਾਂਪੁਰ। ਸੋ ਇੱਕ ਬੜੀ ਬਰੀਕ ਨਜ਼ਰ ਰਹਿੰਦੀ ਉਸ ਕੌਂਸਟੀਚੁਐਂਸੀ 'ਚ, ਠੀਕ ਹੈ ਨਾ। ਉਸ ਕੌਂਸਟੀਚੁਐਂਸੀ 'ਚ ਬੜੀ ਬਰੀਕ ਨਜ਼ਰ ਹੈ, ਕਿਉਂਕਿ ਡੇਰਾ ਬੱਸੀ ਦਾ ਚਲੋ MLA NK Sharma ਹੋ ਜਾਂਦੇ, ਉਸ ਤੋਂ ਉਰੇ ਦੀ ਗੱਲ ਹੈ, ਲੇਕਿਨ ਇੱਕ ਬੜੀ ਬਰੀਕ ਨਜ਼ਰ ਰਹਿੰਦੀ ਹੈ। ਤਾਂ ਖਿੱਚਾ ਪੱਟੀ ਰਹਿੰਦੀ ਹੈ ਕਿ ਅਫਸਰਾਂ ਕਰਕੇ ਬਈ ਇੱਥੇ ਰੈਵਨਿਊ ਦੇ ਅਫਸਰ ਤਹਿਸੀਲਦਾਰ ਹੈ, EO ਹੈ, ਉਹ ਸਾਡੀ ਮਰਜ਼ੀ ਦੇ ਲਗਾਏ ਜਾਣ। ਔਰ anmol gagan maan ਬਾਰੇ ਇਹ ਉੱਥੋਂ ਦੇ ਲੋਕ ਜਿਹੜੇ ਦੋਸ਼, ਮੇਰੀ ਕਈ ਲੋਕਾਂ ਨਾਲ ਗੱਲ ਹੋਈ ਹੈ, ਕਈ ਲੋਕਾਂ ਦੀਆਂ ਵੀਡੀਓ ਵੀ ਨਸ਼ਰ ਹੋਈਆਂ, ਬਈ ਉੱਥੇ ਕਾਫੀ ਬਿਲਡਰਾਂ ਨੂੰ ਖਿੱਚਤਾਣੀ ਕੀਤੀ ਹੋਈ ਸੀ ਔਰ ਕਈ ਤਹਿਸੀਲਦਾਰ ਜਿਹੜੇ ਆ ਉਹਨਾਂ ਦੀਆਂ ਰਜਿਸਟਰੀਆਂ 'ਚ ਵੀ ਉਹਨਾਂ ਦੀਆਂ ਰੁਕਵਾਈਆਂ ਜਾਂਦੀਆਂ ਸੀਗੀਆਂ। ਚਲੋ ਅੱਗੋਂ ਉਹਨਾਂ ਦੀ ਇੰਟਰਨਲ ਅਨਮੋਲ ਹੁਣ ਲੱਗਿਆ ਹੋਏਗਾ ਮਨੀਸ਼ ਸਿਸੋਦੀਆ ਨੂੰ ਜਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ, ਬਈ ਕੁਛ ਨਾ ਕੁਛ ਇੱਦਾਂ ਦੇ ਰਿਫੋਰਮਸ ਕੀਤੇ ਜਾਣ ਜਿਹਦੇ ਨਾਲ ਪਾਰਟੀ ਦੀ ਛਵੀ ਸੁਧਰੇ। ਪਾਰਟੀ ਹੁਣ ਅੱਗੇ ਆਪਣੇ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ, ਐਕਸਾਈਜ਼ ਸ਼ੁਰੂ ਹੋ ਚੁੱਕੀ ਹੋਈ ਹੈ ਔਰ ਇਹ ਲੋਕਾਂ ਦੀਆਂ ਨਾਰਾਜ਼ਗੀਆਂ ਦੂਰ ਕੀਤੀਆਂ ਜਾਣ। ਹੋ ਸਕਦਾ ਕਿਤੇ ਕੰਮ 'ਚ ਦਖਲਅੰਦਾਜ਼ੀ ਹੋਈ ਹੋਵੇ, ਜਿੱਥੇ ਕਿਤੇ ਟੱਸਲ ਫਸੀ ਹੋਵੇ, ਇਹਨਾਂ ਨੇ ਕਿਸੇ ਬਿਲਡਰ ਦਾ ਰੁਕਵਾਇਆ ਹੋਊਗਾ, ਉਹਨਾਂ ਨੇ ਕਿਸੇ ਬਿਲਡਰ ਦੀ ਸਿਫਾਰਸ਼ ਕੀਤੀ ਹੋਊਗੀ ਜਾਂ ਇਹਨੇ ਸਿਫਾਰਸ਼ ਕੀਤੀ ਹੋਊਗੀ, ਉਹਨਾਂ ਨੇ ਰੁਕਵਾਇਆ ਹੋਵੇਗਾ। ਬੇਸਿਕਲੀ ਕੰਮ ਤਾਂ ਸਾਰਾ ਉੱਥੇ ਬਿਲਡਰਾਂ ਦਾ ਹੀ ਆ। ਸੋ ਮੈਨੂੰ ਅੰਦਰਲੀ ਸਟੋਰੀ ਦਾ ਨਹੀਂ ਪਤਾ, ਲੇਕਿਨ ਇੰਨਾ ਜ਼ਰੂਰ ਕਨਫਰਮ ਹੋਇਆ ਕਿ ਮਨੀਸ਼ ਸਿਸੋਦੀਆ ਨਾਲ ਥੋੜ੍ਹੀ ਹਲਕੀ ਜਿਹਾ ਪੇਚ ਫਸਿਆ ਸੀਗਾ ਅਤੇ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਵੀ ਆਏ ਆ। ਸਗੋਂ ਉਲਟਾ ਇੱਥੇ ਆਏ ਨੇ ਅਤੇ ਇਹਨਾਂ ਨੂੰ ਟੀਚਰਬਾਜੀ ਵੀ ਕੀਤੀ ਗਈ ਬਈ ਕਰ ਆਏ ਹੋ ਸ਼ਿਕਾਇਤਾਂ। ਅਤੇ ਜਦੋਂ ਲੱਗਿਆ ਕਿ ਗਿੱਲ ਨੂੰ, ਜਿਹੜੇ ਗਿੱਲ ਖੁਦ ਗਿਲਕੋ ਦੇ ਮਾਲਕ ਨੇ ਅਤੇ ਐਡੇ ਵੱਡੇ ਲੈਂਡ ਕਲੋਨਾਈਜ਼ਰ ਨੇ, ਜਦੋਂ ਲੱਗਿਆ ਕਿ ਉਹ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆਉਣ ਲੱਗੇ ਨੇ, ਉਹਨਾਂ ਨੂੰ ਮੇਰੀ ਜਗ੍ਹਾ ਤਿਆਰ ਕੀਤਾ ਜਾ ਰਿਹਾ, ਸੋ ਲੱਗਿਆ ਹੋਏਗਾ। ਹਾਲਾਂਕਿ ਜਿਹੜੀ ਚਰਚਾ ਸ਼ੁਰੂ ਹੋਈ, ਇਹ ਹੋਈ ਕਿ ਗਿੱਲ BJP 'ਚ ਜਾਣਗੇ, ਬਟ ਜੋ ਮੈਨੂੰ ਸਮਝ ਆਇਆ, ਜੋ ਮੇਰੇ ਸੂਤਰਾਂ ਨੇ ਦੱਸਿਆ ਕਿ ਗਿੱਲ ਦਾ ਝੁਕਾਅ ਆਮ ਆਦਮੀ ਪਾਰਟੀ ਵੱਲ ਹੈ। ਹੁਣ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਸ਼ਾਇਦ ਉਹਨਾਂ ਦੀ ਜੁਆਇਨਿੰਗ ਹਜੇ ਰੋਕੀ ਆ, ਅਤੇ ਕਿਉਂਕਿ anmol gagan maan ਦੀ ਨਾਰਾਜ਼ਗੀ ਜਿਹੜੀ ਆ ਉਹ ਹਾਵੀ ਹੋ ਗਈ ਆ ਅਤੇ ਇਸ ਕਰਕੇ ਰੋਕੀ ਗਈ ਆ। ਲੇਕਿਨ ਗੱਲ ਇਹ ਹੈਗੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜਾ ਅਸਤੀਫਾ ਦੇਣਾ, ਵਾਪਸ ਲੈਣਾ, ਇਹ ਕਲਚਰ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ।
ਅੱਛਾ, ਜੇ ਆਪਾਂ ਕੱਲ੍ਹ ਦੀ ਗੱਲ ਕਰੀਏ, ਖਾਸ ਤੌਰ ਤੇ ਅਮਨ ਅਰੋੜਾ ਮਿਲਦੇ ਆ ਉਹਨਾਂ ਨੂੰ ਉਹਨਾਂ ਦੇ ਘਰ ਜਾ ਕੇ, ਉੱਥੇ ਕੀ ਗੱਲ ਹੋਈ ਹੈ ਇਹਦੇ ਬਾਰੇ ਵੀ ਜਾਣਨਾ ਜ਼ਰੂਰੀ ਹੈ, ਕਿਉਂਕਿ ਉੱਥੇ ਕੋਈ ਗੱਲ ਹੋਈ ਹੋਏਗੀ, ਕੋਈ ਸਮਝੌਤਾ ਹੋਇਆ ਹੋ ਸਕਦਾ ਆ।
ਦੇਖੋ, ਇਹੀ ਚੀਜ਼ਾਂ ਹੋਣੀਆਂ ਜੇ ਪਾਰਟੀ ਦੀ ਇੰਟਰਨਲ, ਜੋ ਮੈਨੂੰ ਲੱਗਦਾ ਹੈ ਕਿ ਉੱਥੇ ਇਹੀ ਗੱਲ ਹੋਈ ਹੋਣੀ ਆ ਬਈ ਜਿਹੜੇ ਕੰਮ ਦੇ ਵਿੱਚ ਮੇਰੀ ਕੌਂਸਟੀਚੁਐਂਸੀ 'ਚ ਦਖਲ ਅੰਦਾਜ਼ੀ ਆ ਉਹ ਨਾ ਕੀਤੀ ਜਾਵੇ, ਮੈਨੂੰ ਕੰਮ ਕਰਨ ਦਿੱਤਾ ਜਾਵੇ ਇੰਡੀਪੈਂਡੈਂਟ। ਉੱਥੇ ਕਿਤੇ ਨਾ ਕਿਤੇ ਉਹਨਾਂ ਦੀ ਬਣੀ ਹੋਣੀ ਗੱਲ, ਕੋਈ ਨਾ ਕੋਈ ਕੰਸੈਂਸਿਸ ਬਣੇ ਹੋਣੇ ਆ, ਗਿੱਲ ਨੂੰ ਜੁਆਇਨ ਨਾ ਕਰਾਓ ਬਈ। ਕਿਤੇ ਨਾ ਕਿਤੇ ਬੈਠ ਕੇ ਕੋਈ ਨਾ ਕਿਸੇ ਟੇਬਲ 'ਤੇ ਕੋਈ ਨੁੱਕਰ ਵਾਲੀ ਗੱਲ ਤਾਂ ਕਿਤੇ ਅਮਨ ਅਰੋੜਾ ਨੇ ਕਮਿਟਮੈਂਟ ਕੀਤੀ ਹੋਣੀ ਹੈ ਜਾਂ ਦਿੱਤੀਆਂ ਹੋਣੀਆਂ ਜਾਂ ਦਿੱਲੀ ਕੀਤੀ ਹੋਣੀ ਕਮਿਟਮੈਂਟ, ਕੋਈ ਨਾ ਕੋਈ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਗੱਲ ਹੋਈ ਹੋਣੀ, ਕਿਉਂਕਿ 15 ਜੁਲਾਈ ਨੂੰ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਏ ਨੇ। ਸੋ ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਨੇ ਅਮਨ ਅਰੋੜਾ ਦੀ ਜ਼ਿੰਮੇਵਾਰੀ ਲਗਾਈ ਹੋਣੀ ਆ ਵੀ ਜਾ ਕੇ ਇਸ ਮਾਮਲੇ ਨੂੰ ਨਿਪਟਾਓ, ਨਹੀਂ ਤਾਂ ਇੱਦਾਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਪੈਣਾ ਸ਼ੁਰੂ ਹੋ ਜਾਊਗਾ, ਹੋਰ ਵੀ MLA ਜਿਹੜੇ ਹੈਗੇ ਆ ਉਹ ਨਿਕਲਣੇ ਸ਼ੁਰੂ ਹੋ ਜਾਣਗੇ, ਬੜਾ ਔਖਾ ਹੋ ਜਾਏਗਾ ਪਾਰਟੀ ਲਈ।
ਰਣਜੀਤ ਸਿੰਘ ਗਿੱਲ ਦੀ ਵੀ ਜੇ ਗੱਲ ਕਰ ਲਈਏ, ਕਿਉਂਕਿ ਰਣਜੀਤ ਸਿੰਘ ਗਿੱਲ ਜਿਵੇਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਵੱਲ ਝੁਕਾਅ ਰੱਖਦੇ ਹੋ ਸਕਦੇ ਹੈ, ਪਰ ਸੁਣਨ ਨੂੰ ਤਾਂ ਇਹ ਵੀ ਆਇਆ ਕਿ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰਸ ਨੇ ਲਗਾਤਾਰ ਫੋਨ ਦੇ ਨਾਲ ਕੰਟੈਕਟ ਵਿੱਚ ਹੈਗੇ ਉਹਨਾਂ ਦੇ।
ਇੱਕ ਪਹਿਲਾਂ ਨਾ ਜ਼ਿੰਦਗੀ 'ਚ ਪ੍ਰਿੰਸੀਪਲ ਲੈ ਲਓ ਮੇਰੇ ਕੋਲ, ਜਿਹੜਾ ਵਪਾਰੀ ਹੈ, ਜਿਹੜਾ ਕਾਰੋਬਾਰੀ ਹੈ, ਅਗਰ ਉਹ ਸਿਆਸਤ ਕਰਦਾ ਲੇਕਿਨ ਉਹ ਸਾਰਿਆਂ ਦੇ ਨਾਲ ਹੈ। ਮੈਂ ਪੰਜਾਬ ਦੇ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਤਗੜੇ ਕਾਰਪੋਰੇਟ ਘਰਾਣੇ ਆ, ਉਹ ਸਾਰੇ ਕੇਂਦਰ ਸਰਕਾਰ ਨਾਲ ਸਹਿਮਤ ਹੈ।
ਮੰਨਣੀ ਪੈਂਦੀ ਹੈ। ਕਾਰੋਬਾਰ ਚਲਾਉਣੇ ਆ, ਵਪਾਰ ਚਲਾਉਣਾ, 3600 ਤੁਸੀਂ 19 21 ਕਰਨੀਆਂ ਹੁੰਦੀਆਂ ਕਾਰੋਬਾਰ 'ਚ ਦੇ ਵਿੱਚ ਹੁੰਦੀਆਂ, ਟੈਕਸੇਸ਼ਨ 'ਚ ਹੁੰਦੀਆਂ, ਦਸਤਾਵੇਜ਼ਾਂ 'ਚ। 100% ਕੋਈ ਵੀ ਨਹੀਂ ਸਹੀ ਹੋ ਸਕਦਾ। ਸੋ ਜੋ ਮੈਨੂੰ ਸਮਝ ਆਉਂਦੀ ਹੈਗੀ ਹੈ, ਮੈਨੂੰ ਇਹ ਸਮਝ ਆਉਂਦੀ ਹੈਗੀ ਹੈ ਕਿ ਜਿਹੜੀ ਤੁਸੀਂ ਸਵਾਲ ਚੁੱਕ ਰਹੇ ਹੋ, ਰਣਜੀਤ ਗਿੱਲ ਜਿਹੜੇ ਆ ਉਹ ਗਿਲਕੋ ਦੇ ਮਾਲਕ ਹੈ, ਬਹੁਤ ਵੱਡਾ ਐਮਪਾਇਰ ਹੈ ਗਿਲਕੋ ਦਾ ਔਰ ਮੋਹਾਲੀ, ਚੰਡੀਗੜ੍ਹ ਵੱਲ ਬਹੁਤ ਨਾਮ ਹੈ। ਅਗਰ ਉਹਨਾਂ ਨੇ ਕਾਰੋਬਾਰ ਕਰਨਾ ਹੈ ਤੇ ਉਹਨਾਂ ਦੀ ਕਾਂਗਰਸੀਆਂ ਨਾਲ ਵੀ ਦੋਸਤੀ ਰਹਿਣੀ ਹੈ, ਉਹਨਾਂ ਦੀ ਬੀਜੇਪੀ ਨਾਲ ਵੀ ਰਹਿਣੀ ਹੈ, ਉਹਨਾਂ ਦੀ ਅਕਾਲੀ ਦਲ ਨਾਲ ਵੀ ਰਹਿਣੀ ਹੈ। ਜਿਹੜੇ ਕਾਰਪੋਰੇਟ ਘਰਾਣੇ ਹੁੰਦੇ ਆ, ਬੇਸ਼ੱਕ ਉਹ ਕਿਸੇ ਪਾਰਟੀ 'ਚ ਚਲੇ ਜਾਣ, ਲੇਕਿਨ ਉਹਨਾਂ ਦੀ ਦੋਸਤੀ ਸਾਰਿਆਂ ਨਾਲ ਰਹਿਣੀ ਹੈ। ਉਹਨਾਂ ਨੂੰ ਕਰਨਾ ਹੀ ਪੈਣਾ, ਮੰਨਣਾ ਹੀ ਪੈਣਾ, ਚੱਲਣਾ ਹੀ ਪੈਣਾ ਉਹ ਪਾਰਟੀਆਂ ਦੇ ਨਾਲ। ਇਹ ਹੈ ਓਪਨਲੀ ਬੈਠ ਜਾਂਦੇ ਆ ਬਈ ਅਸੀਂ ਠੀਕ ਹੈ ਅਕਾਲੀ ਦਲ ਨਾਲ ਆ, ਲੇਕਿਨ ਹੁਣ ਮੰਨ ਲਓ, ਮੈਂ ਤੁਹਾਨੂੰ ਉਦਾਹਰਨ ਦਿੰਦਾ, ਮੋਹਾਲੀ ਤੋਂ MLA ਨੇ ਕੁਲਵੰਤ ਸਿੰਘ, ਮੋਹਾਲੀ ਦੇ ਵਿੱਚ ਇਹਨਾਂ ਨੇ ਮੇਅਰ ਬਣਨਾ ਸੀ। ਅਕਾਲੀ ਦਲ ਦੀ ਸਰਕਾਰ, ਅਕਾਲੀ ਦਲ ਦੇ ਉਮੀਦਵਾਰ ਜਿੱਤੇ ਤੇ ਮੇਅਰ ਪਤਾ ਕੌਣ ਬਣਿਆ? ਇੰਡੀਪੈਂਡੈਂਟ ਕੁਲਵੰਤ ਸਿੰਘ, ਜਨਤਾ ਲੈਂਡ ਪ੍ਰਮੋਟਰ ਦੇ ਮਾਲਕ। ਇੱਕ ਆਜ਼ਾਦ ਉਮੀਦਵਾਰ ਜਿੱਤਿਆ। ਸੁਖਬੀਰ ਸਿੰਘ ਬਾਦਲ ਨੇ ਸਾਰੇ ਅਕਾਲੀ ਦਲ ਨੂੰ ਪਿੱਛੇ ਕਰਕੇ ਉਹਨੂੰ ਮੇਅਰ ਬਣਾ ਦਿੱਤਾ। ਇਹ ਆਪਣੇ ਆਪ 'ਚ ਇੱਕ ਸਟੀਕ ਉਦਾਹਰਨ ਹੈ ਵੀ ਕਾਰਪੋਰੇਟ ਦਾ ਹਮੇਸ਼ਾ ਸਿਆਸਤ ਦੇ ਉੱਤੇ ਦਬਦਬਾ ਹੁੰਦਾ। ਕਾਰਪੋਰੇਟਰ ਜਿਹੜਾ ਹਮੇਸ਼ਾ ਸਿਆਸਤ ਨੂੰ ਆਪਣੇ ਢੰਗ ਨਾਲ ਚਲਾਉਂਦਾ। ਔਰ ਸਾਰਾ ਅਕਾਲੀ ਦਲ ਹੈਰਾਨ ਸੀ ਬਈ ਜਨਤਾ ਲੈਂਡ ਪ੍ਰਮੋਟਰ ਦੇ ਮਾਲਕ ਕੁਲਵੰਤ ਸਿੰਘ, ਉਹੀ ਕੁਲਵੰਤ ਸਿੰਘ ਬਾਅਦ 'ਚ ਆਮ ਆਦਮੀ ਪਾਰਟੀ 'ਚ ਆ ਗਏ, ਇੱਥੋਂ MLA ਬਣ ਗਏ, ਲੇਕਿਨ ਕਦੀ ਉਹਨਾਂ ਨੇ ਅਕਾਲੀ ਦਲ ਦੀ ਬਦਖੋਈ ਨਹੀਂ ਕੀਤੀ, ਕਦੀ ਕਾਂਗਰਸ ਦੀ ਬਦਖੋਈ ਨਹੀਂ ਕੀਤੀ। ਤੁਸੀਂ ਕਿਸੇ ਕਾਰਪੋਰੇਟ ਘਰਾਣੇ ਦੇ ਜਿਹੜਾ ਸਿਆਸੀ ਕਰਦਾ ਹੋਏਗਾ ਬੰਦਾ, ਉਹਦੇ ਮੂੰਹੋਂ ਕਿਸੇ ਦੂਜੇ ਪਾਰਟੀ ਦੀ ਬਦਖੋਈ ਨਹੀਂ ਸੁਣੋਗੇ, ਭਾਵੇਂ ਉਹ ਪੰਜਾਬ ਦਾ ਕੋਈ ਵੀ ਹੋਵੇ। ਤੁਸੀਂ ਨਹੀਂ ਸੁਣੋਗੇ ਕਿ ਕਿਸੇ ਵੀ ਕਾਰਪੋਰੇਟ ਘਰਾਣੇ ਦਾ ਜੇ ਕੋਈ ਮੈਂਬਰ ਪਾਰਲੀਮੈਂਟ ਆ, ਮੰਨ ਲਓ ਅਸ਼ੋਕ ਮਿੱਤਲ ਹੈ, ਵਿਕਰਮ ਸਾਹਨੀ ਹੈ, ਸੰਜੀਵ ਅਰੋੜਾ ਵੀ ਰਹੇ ਨੇ, ਇਹਨਾਂ ਨੂੰ ਕਦੀ ਤੁਸੀਂ ਬਦਖੋਈ ਨਹੀਂ ਸੁਣੋਗੇ ਵੀ ਇਹ ਕਾਂਗਰਸ ਦੀ ਬਦਖੋਈ ਕਰਦੇ ਨੇ, ਅਕਾਲੀ ਦਲ ਦੀ ਕਰਦੇ ਨੇ, BJP ਦੀ ਕਰਦੇ ਨੇ। ਨਹੀਂ ਕਰਨਗੇ, ਮੁੱਦੇ ਦੀ ਗੱਲ ਕਰ ਲੈਣਗੇ ਉਨੀ ਕੁ ਜਿੰਨੀ ਕੁ ਸਫਿਸਟੀਕੇਟਡ ਹੈ ਬਸ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਜੇ ਆਪਾਂ ਇਹਨੂੰ ਕਨਕਲੂਡ ਕਰੀਏ ਕਿ ਹੁਣ ਰਣਜੀਤ ਸਿੰਘ ਗਿੱਲ ਕਿੱਧਰ ਵੱਲ ਨੂੰ ਜਾ ਸਕਦੇ ਆ, ਇਹ ਜਾਣਨਾ ਬਹੁਤ ਜ਼ਰੂਰੀ ਹੈ।
ਦੇਖੋ, ਮੈਨੂੰ ਲੱਗਦਾ ਹੈ ਕਿ ਕਾਂਗਰਸ ਹਜੇ ਟਾਈਮ ਹੈਗਾ, ਮੈਨੂੰ ਲੱਗਦਾ ਕਾਂਗਰਸ ਉਹਨਾਂ ਨੂੰ ਜੁਆਇਨ ਕਰਾਏਗੀ ਜਾਂ BJP join ਕਰਾਏਗੀ। BJP ਨਾਲ ਵੀ ਉਹਨਾਂ ਦੀ ਗੱਲਬਾਤ ਠੀਕ ਹੈਗੀ ਆ, ਕਾਂਗਰਸ ਨਾਲ ਵੀ ਠੀਕ ਹੈਗੀ ਆ। ਹਜੇ ਤਾਂ ਆਮ ਆਦਮੀ ਪਾਰਟੀ ਜਾਣਾ ਚਾਹੁੰਦੇ ਸੀ, ਪਰ ਮੈਨੂੰ ਲੱਗਦਾ ਹਜੇ ਟਾਈਮ ਹੁਣ ਥੋੜ੍ਹਾ ਕਰਵਟ ਲੈ ਗਿਆ। anmol gagan maan ਦੇ ਜਿਹੜਾ ਉਹਨੇ ਆਪਣਾ ਦਿਖਾਇਆ, ਇੱਕ ਅਸਤੀਫੇ ਵਾਲਾ ਪੂਰਾ ਡਰਾਮਾ ਦਿਖਾਇਆ, ਉਹਦੇ ਨਾਲ ਆਮ ਆਦਮੀ ਪਾਰਟੀ ਪੂਰੀ ਥੋੜ੍ਹੀ ਹਿੱਲੀ ਹੈ, ਅੰਦਰ ਵੀ ਕਾਫੀ ਹਿਲਜੁਲ ਹੋਈ ਹੈ, ਕਿਉਂਕਿ anmol gagan maan ਕੱਲੀ ਇੱਕ MLA ਔਰ ਆਮ ਆਦਮੀ ਪਾਰਟੀ ਦੀ ਲੀਡਰ ਨਹੀਂ ਹੈ, ਉਹ ਇੱਕ ਸੈਲੀਬ੍ਰਿਟੀ ਵੀ ਹੈ। ਇਸ ਕਰਕੇ ਕਲਾਕਾਰੀ ਦਾ ਖੇਤਰ, ਹੋਰ ਵੀ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ। ਪੰਜਾਬ ਦੀ ਨੌਜਵਾਨ ਪੀੜ੍ਹੀ ਵੀ ਜਿਹੜੀ ਉਹਨੂੰ ਕਈ ਫੋਲੋ ਕਰਦੀ ਆ। ਸੋ ਭਾਵੇਂ ਬੇਸ਼ੱਕ ਉਹਦੇ ਉੱਤੇ ਬਣੀਆਂ ਹੋਣ, ਮੀਮਸ ਬਣੀਆਂ ਹੋਣ 5 ਮਿੰਟ ਦੀ MSP, ਔਰ ਲੇਕਿਨ ਗੱਲ ਇਹ ਹੈ ਕਿ ਅਸਤੀਫਾ ਦੇਣ ਦੇ ਨਾਲ ਪਾਰਟੀ ਦੇ ਵਿੱਚ ਮਨੋਬਲ ਵੀ ਡਿੱਗਦਾ। ਇਸ ਕਰਕੇ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਮਨੀਸ਼ ਸਿਸੋਦੀਆ ਵਾਲਾ ਜਿਹੜਾ ਕਾਰਨ ਹੈਗਾ, ਉਹ ਬੈਠ ਕੇ ਨਿਪਟਾ ਲੈਣਗੇ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਆਉਂਦੇ ਸਮੇਂ ਨੂੰ ਵੇਖਣ ਨੂੰ ਮਿਲਦਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।